यहाँ की भी ले लो, इधर साइड से खून निकल रहा है, या थोड़ी वीडियो बना लो इसकी।
हाँ हाँ, वीडियो ही बना रहा हूँ मैं, उनको सर को भेज दूंगा, नंबर भी तभी आपके ले लिया।
ਸਰ, ਮੇਰਾ ਨਾਮ ਏਕਤਾ ਹੈ। ਅਸੀਂ ਇੱਥੇ ਸਕਾਈ ਹੋਮ ਸਿਟੀ 'ਚ ਰਹਿ ਰਹੇ ਹਾਂ। ਕੈਂਬਰਿਜ ਇੰਟਰਨੈਸ਼ਨਲ ਸਕੂਲ ਦੇ ਬਿਲਕੁਲ ਨਾਲ ਦੀ ਕਲੋਨੀ ਹੈ ਸਾਡੀ। ਸਾਨੂੰ ਲੋਕਾਂ ਨੂੰ ਪੰਜ ਸਾਲ ਹੋ ਗਏ ਇੱਥੇ ਰਹਿੰਦੇ ਹੋਏ, ਪਰ ਇੱਥੇ ਵਾਰਦਾਤਾਂ ਬਹੁਤ ਜ਼ਿਆਦਾ ਹੁੰਦੇ ਵੀ ਇੱਕ ਮਹੀਨੇ ਤੋਂ ਤਾਂ ਓਵਰ ਹੀ ਹੋ ਗਿਆ। ਚਾਹੇ ਪੁਲਿਸ ਨੂੰ ਕੰਪਲੇਂਟ ਕਰ ਲਓ, ਕਿਸੇ ਨੂੰ ਵੀ ਕੁਛ ਕਹਿ ਲਓ, ਕੋਈ ਨਹੀਂ ਸੁਣਦਾ। ਇੱਥੇ ਆਉਂਦੇ ਸ਼ਾਮੀ ਸਾਢੇ ਸੱਤ ਵਜੇ ਮੁੰਡੇ ਆ ਜਾਂਦੇ ਆ, ਗਿਆਰਾਂ ਬਾਰਾਂ ਵਜੇ ਤੱਕ ਹੁੰਦੇ ਆ। ਪਹਿਲੇ ਬੰਦੂਕ ਦਿਖਾਉਂਦੇ ਆ, ਕਦੀ ਗੱਡੀ 'ਚ ਹੁੰਦੇ ਆ ਤੇ ਕਦੀ ਉਹਦੇ 'ਚ ਹੁੰਦੇ ਆ। ਸਕੂਲ ਦੇ ਕੈਮਰੇ 'ਚ ਵੀ ਆ ਚੁੱਕਾ, ਪਰ ਉਹਨਾਂ ਨੂੰ ਪਤਾ ਅੱਗੇ ਕੈਮਰੇ ਨੂੰ ਹੁੰਦਾ, ਇਸ ਕਰਕੇ ਵਾਰਦਾਤ ਅੱਗੇ ਕਰਦੇ ਆ। ਪਹਿਲੇ ਬੰਦੂਕ ਦਿਖਾਉਂਦੇ ਆ, ਬੰਦੇ ਨੂੰ ਰੋਕਦੇ, ਉਸ ਤੋਂ ਬਾਅਦ ਚਾਕੂ ਦਿਖਾ ਕੇ ਚਾਕੂ ਮਾਰਦੇ ਵੀ ਹੈ। ਪੈਸਾ ਲੁੱਟ ਲਿਆ, ਉਹਨਾਂ ਦੇ ਮੋਬਾਈਲ ਲੈ ਲਏ, ਬਾਈਕ ਲੈ ਲਈ, ਕੁਛ ਵੀ। ਇਸ ਤਰ੍ਹਾਂ ਰੋਜ਼ ਦਾ ਰੋਜ਼ ਇੱਥੇ ਹੋਣਾ ਸ਼ੁਰੂ ਹੋ ਗਿਆ। ਹਰ ਰੋਜ਼ ਇੱਕ ਵਾਰਦਾਤ ਹੁੰਦੀ ਹੈ।
ਤੁਹਾਡੇ ਨਾਲ ਵੀ ਕੋਈ ਇੰਸੀਡੈਂਸ ਹੋਇਆ?
ਹਾਂਜੀ, ਮੇਰੀ ਬੇਟੀ ਕੇਕ ਲਗਾਉਂਦੀ ਹੈ ਇੱਥੇ ਰਣਜੀਤ ਐਵਨਿਊ। ਉਹ ਆਪਣੇ ਡਰਾਈਵਰ ਦੇ ਨਾਲ ਆਈ ਸੀ, ਰਾਤ ਨੂੰ ਆ ਰਹੇ ਸੀ ਤੇ ਡਰਾਈਵਰ ਉਹਨੂੰ ਛੋੜ ਕੇ ਵਾਪਸ ਜਾ ਰਿਹਾ ਸੀ। ਡਰਾਈਵਰ ਆਪਣੀ ਈ ਰਿਕਸ਼ਾ ਲੈ ਕੇ ਆਉਂਦਾ, ਕਿਉਂਕਿ ਉਹ ਈ ਰਿਕਸ਼ਾ ਚਲਾਉਂਦਾ ਵੈਸੇ ਸਾਰਾ ਦਿਨ। ਉਹ ਈ ਰਿਕਸ਼ਾ ਲੈ ਕੇ ਆ ਰਿਹਾ ਸੀ ਤੇ ਉਹਨੂੰ ਅੱਗੋਂ ਉੱਥੋਂ ਬੰਦੇ ਪਏ। ਉਹਦਾ ਫੋਨ ਆਇਆ, ਸਾਨੂੰ ਤਾਂ ਪਤਾ ਲੱਗਾ ਕਿ ਉਹਨੂੰ ਚਾਕੂ ਵੱਜੇ ਆ। ਫਿਰ ਅਸੀਂ ਫਟਾਫਟ ਗਏ ਤੇ ਉਹ ਕਹਿੰਦਾ ਕਿ ਮੇਰਾ ਮੋਬਾਈਲ ਲੈ ਗਏ ਸੀ ਉਹਦਾ ਦੋਨੋਂ। ਉਹਨੇ ਆਪਣੇ ਵਾਈਫ ਨੂੰ ਉੱਧਰੋਂ ਬੁਲਾਇਆ, ਉਹਦੇ ਉੱਧਰੋਂ ਫੋਨ ਤੋਂ ਫੋਨ ਕੀਤਾ। ਉਹਦਾ ਕੋਈ ਇਹਨੇ ਆਏ ਸੀ, ਉਹਨਾਂ ਦੇ ਫੋਨ ਤੋਂ ਹੁਣ ਪਤਾ ਲੱਗਾ ਉਹ ਸਾਰੇ ਹੱਥ ਖੂਨੋ ਖੂਨ ਹੋਇਆ ਆ। ਉਹਦੀ ਈ ਰਿਕਸ਼ਾ ਵੀ ਲੈ ਕੇ ਜਾ ਰਿਹਾ ਸੀ, ਉਹਨੇ ਚਾਬੀ ਸੁੱਟ ਦਿੱਤੀ ਸੀ ਖੇਤਾਂ ਦੇ ਵਿੱਚ, ਤਾਂ ਉਹਦੀ ਈ ਰਿਕਸ਼ਾ ਬਚ ਗਈ।
ਕਿੰਨੇ ਟਾਈਮ ਤੋਂ ਇਹ ਵਾਰਦਾਤਾਂ ਹੋ ਰਹੀਆਂ?
ਸਰ, ਇੱਕ ਮਹੀਨੇ ਤੋਂ ਬਹੁਤ ਜ਼ਿਆਦਾ ਹੋ ਰਹੀ ਹੈ। ਜਦੋਂ
ਕਿੰਨੀਆਂ ਕੁ ਵਾਰਦਾਤਾਂ ਹੋ ਚੁੱਕੀਆਂ?
ਰੋਜ਼ ਦੀ ਇੱਕ ਹੋ ਰਹੀ ਹੈ, ਤੁਸੀਂ ਲਗਾ ਕੇ ਚੱਲੋ, ਰੋਜ਼ ਦੀ ਇੱਕ ਹੋ ਰਹੀ ਹੈ। ਕੋਈ ਇੱਕ ਦਿਨ ਹੋਏਗਾ ਜਦੋਂ ਨਹੀਂ ਹੋਏਗੀ, ਤੇ ਉਹ ਇੱਧਰ ਨਹੀਂ ਹੋਏਗੀ ਤੇ ਮੀਰਾਕੋਟ ਵੱਲ ਹੋ ਜਾਂਦੀ ਹੈ। ਉਹ ਕਿਤੇ ਨਾ ਕਿਤੇ ਉਹਨਾਂ ਨੂੰ ਬੰਦਾ ਚਾਹੀਦਾ ਬਸ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਤੁਸੀਂ?
ਸਰ, ਕੰਪਲੇਂਟ ਕੀਤੀ ਹੈ। ਜਦੋਂ ਅਸੀਂ ਕੰਪਲੇਂਟ ਕਰਨ ਗਏ ਹਾਂ, ਪਹਿਲੇ ਇੱਕ ਭਈਆ ਗਏ ਸੀ, ਉਹਨਾਂ ਨੂੰ ਹੋਇਆ ਸੀ ਉਹ ਕੰਪਲੇਂਟ, ਉਹਨਾਂ ਨੇ ਡਾਇਰੀ ਨੰਬਰ ਹੀ ਨਹੀਂ ਦਿੱਤਾ ਉਹਨਾਂ ਨੇ। ਜਦੋਂ ਅਸੀਂ ਕੰਪਲੇਂਟ ਕਰਨ ਗਏ ਹਾਂ ਤਾਂ ਪਹਿਲੇ ਤੋਂ ਡਾਇਰੀ ਨੰਬਰ ਨਹੀਂ ਸੀ ਦੇ ਰਹੇ। ਬਾਅਦ 'ਚ ਸਾਨੂੰ ਉਹਨਾਂ ਦੇ ਉੱਥੇ ਏਐਸਆਈ ਸਾਹਿਬ ਨੇ ਕਹਿਤਾ, ਇਹ ਤਾਂ ਹੁੰਦੀਆਂ ਰਹਿੰਦੀਆਂ ਚੋਰੀਆਂ, ਕੋਈ ਗੱਲ ਨਹੀਂ, ਛੋਟੇ ਮੋਟੇ ਚੋਰੀਆਂ ਚੱਲਦੀਆਂ ਰਹਿੰਦੀਆਂ।
ਇਹ ਵਰਡਿੰਗ ਪੁਲਿਸ ਦੀ ਹੈਗੀ ਸੀ?
ਫਿਰ ਉਹਨਾਂ ਨੇ ਕਿਹਾ ਜੀ ਐਸਐਚਓ ਸਾਹਿਬ ਗਏ ਆ ਕਿਤੇ ਰੇਡ ਮਾਰਨ ਗਏ ਆ, ਤਿੰਨ ਵਜੇ ਆਉਣਗੇ। ਅਸੀਂ ਤਿੰਨ ਵਜੇ ਤੱਕ, ਚਾਰ ਤੇ ਐਸਐਚਓ ਸਾਹਿਬ ਨੇ ਕਹਿੰਦਾ ਨਹੀਂ ਜੀ, ਮੈਂ ਤਾਂ ਸਾਢੇ ਪੰਜ ਹੋਣੇ, ਤੁਸੀਂ ਜਾਓ, ਮੈਂ ਪੁਲਿਸ ਭੇਜ ਦਾਂਗਾ। ਅਸੀਂ ਸਾਰੀ ਰਾਤ ਬਾਹਰ ਬੱਚੇ ਗੱਡੀ 'ਚ ਚੱਕਰ ਲਾਉਂਦੇ ਰਹੇ ਕਿ ਦੇਖਣ ਅਸੀਂ ਪੁਲਿਸ ਆਈ ਹੈ, ਕਿਉਂਕਿ ਆਪ ਘਰੋਂ ਕਿਸੇ ਨੇ ਵੀ ਆਉਣਾ, ਸਭ ਲੋਕ ਸ਼ਹਿਰ ਜੋਬ ਕੰਮ ਹੈਗੇ, ਸਭ ਦੀ ਦੁਕਾਨਾਂ ਸ਼ਹਿਰ ਹੈਗੀਆਂ, ਸਭ ਨੇ ਸ਼ਹਿਰੋਂ ਆਉਣਾ ਸਾਢੇ ਅੱਠ, ਨੌ, ਸਾਢੇ ਨੌ। ਹਰ ਬੱਚੇ ਨੂੰ ਬਾਹਰ ਲੈਣਾ ਚਾਹੁੰਦਾ, ਆਪਣੇ ਪਿਓ ਨੂੰ ਲੈਣ ਜਾਣਾ ਪੈਂਦਾ, ਕੋਈ ਆ ਰਿਹਾ ਉਹਨੂੰ ਲੈਣ ਜਾਣਾ ਪੈਂਦਾ ਕਿ ਅਸੀਂ ਬਾਹਰ ਜਾਈਏ, ਪਾਪਾ ਆ ਰਹੇ ਹੈ, ਮੰਮਾ ਆ ਰਹੇ ਹੈ, ਉਨਕੋ ਬਾਹਰ ਲੈਣੇ ਜਾਣਾ ਪੜੇਗਾ। ਬੱਚਿਆਂ ਦੀ ਡਿਊਟੀ ਲੱਗੀ ਹੈ ਗੱਡੀ 'ਚ ਕਿ ਬੱਚੇ ਲੈਣ ਜਾਂਦੇ ਆ।
ਨਹੀਂ, ਇੰਨਾ ਜ਼ਿਆਦਾ ਖੌਫ ਹੋ ਗਿਆ ਏਰੀਆ ਦੇ ਵਿੱਚ।
ਡੀਐਸਪੀ ਸਾਹਿਬ ਆਏ ਸੀ ਇੱਕ ਦਿਨ ਚੱਕਰ ਲਾਉਣ, ਮੈਂ ਇੱਥੇ ਨਾਕਾ ਲਗਾ ਦਾਂਗਾ, ਇੱਥੇ ਉਹ ਹੋ ਜਾਏਗਾ। ਪੀਸੀਆਰ ਵਾਲੇ ਕੋਈ ਸੁਣਦੇ ਨਹੀਂ, ਕੋਈ ਆਂਦਾ ਹੀ ਨਹੀਂਗਾ। ਉਹ ਕਹਿੰਦੇ ਜੀ ਪੀਸੀਆਰ ਆਂਦੀ ਹੈ, ਪਤਾ ਨਹੀਂ ਉਹਨਾਂ ਨੂੰ ਕਹਿ ਦਿੰਦੇ ਅਸੀਂ ਆਂਦੇ ਪਏ ਹਾਂ, ਸਾਨੂੰ ਤਾਂ ਇੱਥੇ ਕੋਈ ਦਿਸਦੀ ਨਹੀਂ। ਅਸੀਂ ਤੇ ਰਾਤੀ ਬਾਹਰ ਚੱਕਰ ਲਾਉਂਦੇ ਰਹਿੰਦੇ ਦੇਖਣ ਵਾਸਤੇ।
ਕੰਪਲੇਂਟ ਤੋਂ ਬਾਅਦ ਪੁਲਿਸ ਨੇ ਕੋਈ ਗਸ਼ਤ ਵਧਾਈ ਹੋਵੇ ਜਾਂ ਕੁਝ ਹੋਇਆ ਹੋਵੇ?
ਕੁਛ ਵੀ ਨਹੀਂ, ਕੁਛ ਵੀ ਨਹੀਂ ਹੈ। ਸਿਰਫ ਇੱਕ ਡੀਐਸਪੀ ਸਾਹਿਬ ਇੱਕ ਦਿਨ ਆਏ ਸੀ, ਕੱਲ ਵਾਰਦਾਤ ਹੋਈ ਹੈ ਤੇ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਜ਼ਬਰਦਸਤੀ ਕਿ ਸਰ ਦੇਖੋ ਫੇਰ ਹੋ ਗਈ ਹੈ। ਤੇ ਉਹਨਾਂ ਕਹਿੰਦੇ ਜੀ ਪੀਸੀਆਰ ਆਈ ਹੈ, ਪਤਾ ਨਹੀਂ ਕਿੱਥੋਂ ਪੀਸੀਆਰ ਆਈ ਸੀ, ਉਸ ਵੇਲੇ ਕਿੱਥੋਂ ਆਈ ਸੀ, ਸਾਨੂੰ ਤਾਂ ਕਦੀ ਦਿਸੀ ਨਹੀਂ। ਉਹਨਾਂ ਦੇ ਫੋਨ ਕਰਨ ਤੇ ਪੀਸੀਆਰ ਆਈ ਸੀ ਬਸ ਉਸ ਵੇਲੇ।
ਉਦੋਂ ਇੱਕ ਚੱਕਰ ਲਗਾ ਕੇ ਗਈ, ਬਾਅਦ ਚ ਨਹੀਂ ਆਈ?
ਚੱਕਰ ਵੀ ਨਹੀਂ ਲਾਇਆ, ਬਸ ਉਹਨਾਂ ਕੋਲ ਆ ਕੇ ਖੜੇ ਹੋਏ ਸੀ, ਉਸ ਤੋਂ ਬਾਅਦ ਚਲੇ ਗਏ।
ਫਿਰ ਦੁਬਾਰਾ ਨਹੀਂ ਆਏ?
ਦੁਬਾਰਾ ਨਹੀਂ ਦਿਸਦੇ, ਨਾ ਉਸ ਤੋਂ ਪਹਿਲੇ ਦਿਸਦੇ, ਨਾ ਉਸ ਤੋਂ ਬਾਅਦ ਦਿਸਦੇ ਆ।
ਮੈਂ ਅਜੀਤ ਪਬਲਿਕ ਸਕੂਲ 'ਚ ਕੰਮ ਕਰ ਰਹੀ ਹਾਂ। ਉੱਥੇ ਸਕੂਲ ਤੋਂ ਜਦੋਂ ਵਾਪਿਸ ਆਉਂਦੇ ਦੁਪਹਿਰ ਦੇ ਦੋ ਵਜੇ ਦਾ ਸਮਾਂ ਸੀ, ਜਦੋਂ ਕਿ ਮੈਨੂੰ ਬਾਈਕ 'ਤੇ ਦੋ ਲੜਕੇ ਆ ਕੇ ਜਿਨ੍ਹਾਂ ਨੇ ਮੇਰਾ ਰਸਤਾ ਰੋਕਿਆ। ਜੇ ਕਿ ਦੇਖੋ, ਹੱਥ 'ਚ ਫੋਨ ਵੀ ਹੈ, ਪਰਸ ਵੀ ਹੈ, ਸਕੂਲ ਤੋਂ ਆ ਰਹੇ ਹਾਂ, ਪੈਸੇ ਵੀ ਚਲੋ ਹੁੰਦੇ ਆ ਵਿੱਚ, ਲੇਕਿਨ ਅਸੀਂ ਇੱਥੇ ਬਿਲਕੁਲ ਵੀ ਸੇਫ ਨਹੀਂ ਹਾਂ। ਉਹ ਤਾਂ ਫੈਕਟਰੀ ਚਲੋ ਕੋਲ ਬਣ ਰਹੀ ਹੈ, ਉੱਥੋਂ ਦੀ ਲੇਬਰ ਨੇ ਮੈਨੂੰ ਬਚਾਇਆ ਅਤੇ ਉਹਦੇ ਲੜਕੇ ਭਾਗ ਗਏ, ਲੇਕਿਨ ਅਗਰ ਨਾ ਉਹ ਭੱਜਦੇ, ਮੇਰੇ ਨਾਲ ਕੋਈ ਵੀ ਹਾਦਸਾ ਹੋ ਸਕਦਾ ਸੀ। ਇਸ ਲਈ ਅਸੀਂ ਇੱਥੇ ਬਿਲਕੁਲ ਵੀ ਸੇਫ ਨਹੀਂ ਹਾਂ ਕਿ ਦੁਪਹਿਰ ਦੇ ਦੋ ਵਜੇ ਦੇ ਸਮੇਂ ਨਾਲ ਇਹ ਕੁਛ ਹੋ ਰਿਹਾ ਅਤੇ ਉਸ ਤੋਂ ਬਾਅਦ ਤੁਸੀਂ ਸੋਚ ਲਓ ਕਿ ਸਾਡੇ ਨਾਲ ਕੀ ਕੁਛ ਹੋ ਸਕਦਾ।
ਤੁਹਾਨੂੰ ਕਿਉਂ ਲੱਗਦਾ ਵੀ ਪੁਲਿਸ ਕਿਉਂ ਨਹੀਂ ਇਹਦੇ ਤੇ ਕਾਰਵਾਈ ਕਰ ਰਹੀ ਕੋਈ?
ਵੀ ਦੇਖੋ ਜੀ, ਉਹ ਤਾਂ ਗੌਰਮੈਂਟ ਸਰਵਿਸ ਹੈ, ਪਤਾ ਨਹੀਂ ਉਹਨਾਂ ਦੀ ਕੀ ਸੋਚ ਹੈ। ਸਾਡੇ ਪਬਲਿਕ, ਸਾਡੇ ਲੋਕਾਂ ਲਈ ਕੁਛ ਸੋਚ ਰਹੇ ਆ ਕਿ ਨਹੀਂ ਸੋਚ ਰਹੇ ਆ, ਤੇ ਉਹਨਾਂ ਦੀ ਆਪਣੀ ਸੋਚ ਹੈ।
ਦੇਖੋ ਜੀ, ਅਸੀਂ ਲਵਾਰਕਾ ਰੋਡ ਤੋਂ ਦਵਾਈ ਲੈ ਕੇ ਮੈਡੀਸਨ ਬੱਚੇ ਦਾ ਆ ਰਹੇ ਸੀ। ਉਹਨਾਂ ਨੇ ਸਾਨੂੰ ਉੱਥੇ ਘੇਰ ਕੇ ਸਾਡੀ ਬੇਟੀ ਦੇ ਕੋਲੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਦਵਾਈ ਖੋਹਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਵਿੱਚ ਅਸੀਂ ਉਹਨਾਂ ਨੂੰ ਰੌਲਾ ਪਾਇਆ, ਫਿਰ ਸਾਡੇ ਨੇਬਰ ਗਏ, ਸਾਨੂੰ ਉਹੀ ਲੈ ਕੇ ਆਏ। ਉਹ ਤੇ ਸਾਡਾ ਪੂਰੀ ਕੋਸ਼ਿਸ਼ ਕੀਤੀ ਕਿ ਇਹਨਾਂ ਦੇ ਹੱਥੀਂ ਪੈਣ ਦੀ।
ਇਹ ਕਿੰਨੇ ਕੇ ਬੰਦੇ ਆ ਜਿਹੜੇ ਇੱਥੇ ਰ- ਇਹ ਹਰਕਤਾਂ ਕਰ ਰਹੇ?
ਵੇਖੋ ਜੀ, ਕੁਛ ਤੇ ਆਉਂਦੇ ਮੀਰਾਕੋਟ ਤੋਂ ਪਿੱਛੋਂ, ਉਹਨਾਂ ਨੇ ਆਪਣੀਆਂ ਬਾਈਕ ਦੇ ਅੱਗੇ ਪੱਟੀ ਬੰਨੀ ਹੋਈ ਹੁੰਦੀ ਹੈ, ਕੁਛ ਗੱਡੀਆਂ ਦੇ ਅੱਗੇ ਪੱਟੀ ਬੰਨੀ ਹੋਈ, ਕੋਈ ਪਤਾ ਹੀ ਨਹੀਂ ਚੱਲਦਾ ਕੀ ਕਰਦੇ ਨੇ ਕੀ ਨਹੀਂ ਕਰਦੇ। ਐਸੋ ਪਤਾ ਲੱਗਦਾ ਜਦੋਂ ਹੱਥੀਂ ਪੈਣ ਲੱਗ ਜਾਂਦੇ ਆ।
ਕਿੰਨੇ ਕੇ ਬੰਦੇ ਹੁੰਦੇ ਆ?
ਬੰਦੇ ਘੱਟੋ ਘੱਟ ਵੀ ਕਿਸੇ ਦੇ ਮਗਰ ਦੋ ਲੱਗ ਜਾਂਦੇ ਨੇ, ਕਿਸੇ ਦੇ ਮਗਰ ਤਿੰਨ ਲੱਗਦੇ ਆ, ਪਿੱਛੋਂ ਤੋਂ ਮਗਰ ਲੱਗ ਜਾਂਦੇ ਆ। ਇੱਥੇ ਆਣ ਕੇ ਚੌਂਕ ਦੇ ਵਿੱਚ ਸਭ ਕੁਛ ਹੀ ਕਰ ਜਾਂਦੇ ਕਾਂਡ।
ਮੇਨ ਇਹ ਟਾਰਗੇਟ ਅੱਡਾ ਹੀ ਰੱਖਿਆ ਹੈ ਕਿ ਇੱਥੇ ਜਾ ਕੇ ਇੰਸੀਡੈਂਟਸ ਕਰ।
ਹਾਂਜੀ, ਜ਼ਿਆਦਾ ਲੁਹਾਰਕਾ ਰੋਡ ਤੋਂ ਹੀ ਸ਼ੁਰੂ ਹੁੰਦੇ ਆ ਪੈਣ ਤੇ ਮੀਰਾਂਕੋਟ ਵਾਲੀ ਸਾਈਡ ਤੋਂ ਆ ਜਾਂਦੇ, ਇੱਥੇ ਆਣ ਕੇ ਲੁੱਟਣਾ ਸ਼ੁਰੂ ਕਰ ਦਿੰਦੇ ਨੇ ਸਾਨੂੰ। ਅਸੀਂ ਅਨਸੇਫ ਹੈਗੇ ਆ, ਸਾਨੂੰ ਇੱਥੇ ਕੋਈ ਸੇਫਟੀ ਨਹੀਂ ਹੈਗੀ।
ਅਸੀਂ ਕਾਫੀ ਦੇਰ ਤੋਂ ਰਹਿ ਰਹੇ ਹਾਂ, ਰੈਗੂਲਰਲੀ ਇੱਥੇ ਹੈਪਨਿੰਗਸ ਹੋ ਰਹੀਆਂ ਨੇ, ਕੁਛ ਨਾ ਕੁਛ ਵਾਰਦਾਤ ਹੋ ਰਹੀ ਹੈ। ਜਿਵੇਂ ਕਿ ਘਰ ਦੇ ਵਿੱਚ ਸਾਡੇ ਚੋਰੀ ਹੋਈ, ਸਾਡੇ ਗੁਆਂਢੀਆਂ ਦੇ ਘਰ ਚੋਰੀ ਹੋਈ, ਪੁਲਿਸ ਨੂੰ ਇਨਫੋਰਮ ਕੀਤਾ, ਕੋਈ ਉਹਦੇ ਵਿੱਚ ਇੰਕਰੀਜ਼ਮੈਂਟ ਨਹੀਂ ਹੋਈ ਜਾਂ ਕੋਈ ਵੀ ਉਹਦੇ ਤੇ ਟੈਕਨੀਕਲ ਐਕਸ਼ਨ ਨਹੀਂ ਲਿੱਤਾ ਗਿਆ। ਉਸ ਤੋਂ ਬਾਅਦ ਕੈਂਬਰਿਜ ਸਕੂਲ ਦੀ ਬੈਕ ਸਾਈਡ ਦੇ ਉੱਧਰਲੀ ਸਾਈਡ ਦੇ ਆਪਾਂ ਰੋਡ ਦੇਖੀਏ ਤੇ ਉੱਧਰ ਕੋਈ ਵੀ ਕਵਰੇਜ ਨਹੀਂ ਹੈਗੀ, ਨਾ ਪੁਲਿਸ ਹੈ, ਨਾ ਲਾਈਟ ਹੈ, ਕੋਈ ਸਾਨੂੰ ਪੋਲੀਟੀਕਲ ਪਾਸਿਓਂ ਵੀ ਸਪੋਰਟ ਨਹੀਂ ਹੈ ਔਰ ਗੌਰਮੈਂਟ ਵੱਲੋਂ ਵੀ ਕੋਈ ਸਪੋਰਟ ਨਹੀਂ ਹੈਗੀ। ਉਹਨਾਂ ਨੂੰ ਲਾਸਟ ਟਾਈਮ ਜਿੰਨੇ ਕਿ ਸਾਡੇ ਇੰਸੀਡੈਂਟਸ ਹੋਏ ਨੇ ਹਫਤੇ ਦੇ ਪੰਦਰਾਂ ਦਿਨ ਦੇ ਵਿੱਚ, ਜਿਹੜੇ ਸਾਡੀ ਨੌਲੇਜ ਹੈ ਉਹ ਸਾਡੇ ਅੱਠ ਦਸ ਨੇ, ਬਟ ਡੇਲੀ ਬੇਸਿਸ ਇੱਥੇ ਕੋਈ ਨਾ ਕੋਈ ਹਾਦਸਾ ਹੋ ਹੀ ਰਿਹਾ। ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਵਾ, ਰਿਟਨ ਕੰਪਲੇਂਟ ਸਾਡੇ ਕੋਲ ਇੱਕ ਦੋ ਨੇ, ਬਟ ਉਹਨਾਂ ਨੇ ਮੇਜਰਲੀ ਹੋਰ ਕੰਪਲੇਂਟਸ ਲਿਖਣ ਤੋਂ ਮਨਾ ਕਰ ਦਿੱਤਾ ਕਿ ਨਹੀਂ, ਅਸੀਂ ਐਕਸ਼ਨ ਲਵਾਂਗੇ। ਐਕਸ਼ਨ ਕੋਈ ਨਹੀਂ ਹੋਇਆ, ਨਾ ਕੋਈ ਪੀਸੀਆਰ ਹੈ ਇੱਥੇ ਸਾਡੇ ਕੋਲ। ਸਾਨੂੰ ਇੱਕਦਮ ਵੀ ਸਿਕਿਉਰਿਟੀ ਨਹੀਂ ਹੈਗੀ। ਸਾਨੂੰ ਡਰ ਲੱਗਦਾ ਸੀ ਕਿਉਂਕਿ ਸਾਰੇ ਜੌਬਸ ਕਰਦੇ ਆ ਜਾਂ ਬਿਜ਼ਨਸ ਕਰਦੇ ਆ, ਸ਼ਹਿਰੋਂ ਆਉਣਾ ਹੁੰਦਾ, ਇਕੱਲੇ ਆਉਂਦੇ ਆ। ਹੁਣ ਉਹ ਇੰਨਾ ਰਸਤਾ ਕ੍ਰਾਸ ਕਰਨਾ ਜਾਂ ਇੱਧਰੋਂ ਕ੍ਰਾਸ ਕਰਨਾ, ਅਸੀਂ ਕਿਤੇ ਵੀ ਸੇਫ ਨਹੀਂ ਹੈਗੇ। ਸਾਨੂੰ ਇਹੀ ਰਿਕੁਐਸਟ ਹੈ ਗੌਰਮੈਂਟ ਨੂੰ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਵੇ ਕਿਸੇ ਤਰ੍ਹਾਂ ਦਾ ਕੋਈ ਵੀ ਇੱਥੇ, ਚਾਹੇ ਉਹ ਆਪਣੀ ਪੀਸੀਆਰ ਇੰਕਰੀਜ਼ ਕਰਨ ਜਾਂ ਲਾਈਟਸ ਜਾਂ ਸੀਸੀਟੀਵੀ ਕੈਮਰਾਜ਼ ਨੂੰ ਇੰਸਟਾਲ ਕਰਨ, ਤਾਂ ਕਿ ਸਾਨੂੰ ਐਟਲੀਸਟ ਕੋਈ ਤੇ ਫੈਸਿਲਿਟੀ ਮਿਲੇ।
ਬੀਤੀ ਰਾਤ ਵੀ ਕੋਈ ਇੰਸੀਡੈਂਸ ਹੋਇਆ ਸੀ?
ਕੱਲ੍ਹ ਹੀ ਹੋਇਆ ਸਰ ਅਜੇ, ਮੈਂ ਆਪਾਂ ਵੈਜੀਟੇਬਲਸ ਲੈ ਕੇ ਸਿਟੀ ਸਾਈਡ ਤੋਂ ਆ ਰਹੇ ਸੀਗੇ ਔਰ ਸਾਡੇ ਅੱਗੇ ਹੀ ਸੀਗਾ ਲੜਕਾ, ਉਹ ਮੀਰਾਕੋਟ ਤੋਂ ਆ ਰਿਹਾ ਸੀ ਤੇ ਉਹਨੂੰ ਉਹਨਾਂ ਨੇ ਚਾਕੂ ਮਾਰਿਆ ਸ਼ੋਲਡਰ ਦੇ ਵਿੱਚ। ਉਹ ਮੈਂ ਸ਼ਾਇਦ ਮੈਂ ਤੁਹਾਨੂੰ ਦੱਸ ਵੀ ਸਕਦਾ, ਠੀਕ ਹੈ। ਉਹ ਵੀ ਆਪਾਂ ਡੀਐਸਪੀ ਸਾਹਿਬ ਨੂੰ ਇਨਫੋਰਮ ਕੀਤਾ, ਉਹਨਾਂ ਨੇ ਰੋਕਿਆ, ਬਟ ਉਹ ਬਾਏ ਦਾ ਗ੍ਰੇਸ ਮੈਂ ਉਹਦੇ ਪਿੱਛੇ ਸੀਗਾ ਤੇ ਉਹ ਉਹਦੇ ਕਰਕੇ ਉਹਨੇ ਸ਼ੋਰ ਮਚਾਇਆ ਚੋਰ ਚੋਰ ਕਰਕੇ, ਤੇ ਮੈਂ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹ ਦੌੜ ਗਏ। ਹੁਣ ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਇਨਫੋਰਮ ਕੀਤਾ, ਉਹਨਾਂ ਨੇ ਆਏ, ਉਹਨਾਂ ਨੇ ਪੀਸੀਆਰ ਨੂੰ ਕਿਹਾ ਕਿ ਤੁਸੀਂ ਕਿਉਂ ਨਹੀਂ ਇੱਥੇ ਪੈਟਰੋਲਿੰਗ ਕਰ ਰਹੇ, ਬਟ ਉਹ ਕਹਿੰਦੇ ਆਪਾਂ ਫੜਾਂਗੇ, ਉਹ ਚਲੇ ਗਏ। ਬਟ ਉਸ ਤੋਂ ਚਾਰ ਦਿਨ ਪਹਿਲੇ ਹੀ ਅਜੇ ਇੰਸੀਡੈਂਸ ਹੋਇਆ ਸੀ। ਮਤਲਬ ਇਹ ਰੈਗੂਲਰ ਹੈਪਨਿੰਗਸ ਹੈਗੀਆਂ।
ਔਰ ਸਾਡੀ ਇਹੀ ਰਿਕੁਐਸਟ ਹੈ ਮੀਡੀਆ ਨੂੰ ਕਿ ਸਾਨੂੰ ਸਪੋਰਟ ਕੀਤਾ ਜਾਵੇ ਤਾਂ ਕਿ ਐਟਲੀਸਟ ਸਾਡਾ ਹੈਲਪ ਕਰਕੇ ਇਹ ਚੀਜ਼ ਦਾ ਕੋਈ ਸੋਲੂਸ਼ਨ ਕੱਢਿਆ ਜਾਵੇ।
ਕੋਈ ਕਾਰਨ ਲੱਗਦਾ ਤੁਹਾਨੂੰ, ਪੁਲਿਸ ਕਿਉਂ ਨਹੀਂ ਕੋਈ ਕਾਰਵਾਈ ਕਰ ਰਹੀ?
ਸਰ, ਉਹਨਾਂ ਨੂੰ ਸ਼ਾਇਦ ਇਹ ਲੱਗਦਾ ਵਾ ਕਿ ਇੱਕ ਡੈੱਡ ਏਰੀਆ ਹੈਗਾ, ਇੱਥੇ ਜ਼ਿਆਦਾ ਰੈਜ਼ੀਡੈਂਸ਼ੀਅਲਸ ਨਹੀਂ ਹੈਗੇ ਜਾਂ ਕਹਿ ਲਓ ਵਾਕ-ਇਨਸ ਨਹੀਂ ਹੈਗਾ, ਬਟ ਇਨ ਫੈਕਟ ਤੁਸੀਂ ਰੋਡ ਦੇਖ ਰਹੇ ਹੋ, ਜਦ ਦੇ ਆਪਾਂ ਖੜੇ ਹਾਂ ਕਿੰਨੇ ਹੀ ਇੱਥੇ ਲੋਕ ਲੰਘ ਰਹੇ ਨੇ, ਠੀਕ ਹੈ। ਹੁਣ ਸਿਕਿਉਰਿਟੀ ਹੋਏਗੀ ਤੇ ਲੋਕ ਰਹਿਣਗੇ ਨਾ। ਸਾਡੇ ਆਪਣੇ ਇੱਥੇ ਕਾਲੋਨੀ ਦੇ ਵਿੱਚ ਇੱਕ ਬੰਦੇ ਦੇ ਗਲੇ ਦੇ ਤੇ ਨੱਕ ਤੇ ਛੁਰੀ ਮਾਰ ਕੇ ਚਲੇ ਗਏ, ਉਹਨਾਂ ਨੇ ਇੱਥੋਂ ਘਰ ਛੱਡ ਕੇ ਸਿਟੀ ਸਾਈਡ ਚਲੇ ਗਏ। ਅਸੀਂ ਵੀ ਮਜਬੂਰ ਹਾਂ, ਕੀ ਕਰ ਸਕਦੇ ਹਾਂ? ਹੁਣ ਸਾਨੂੰ ਸਪੋਰਟ ਹੀ ਨਹੀਂ ਹੈਗੀ ਕੋਈ।
ਸਾਡੇ ਨੌਲੇਜ ਦੇ ਵਿੱਚ ਇਹੋ ਜਿਹੀ ਗੱਲਬਾਤ ਨਹੀਂ। ਮੈਂ ਖੁਦ ਹੀ ਨਾਕਾ ਲਾਉਣਾ, ਖੁਦ ਹੀ ਮੈਂ ਇੱਥੇ ਆ ਕੇ ਪੈਟਰੋਲਿੰਗ ਕਰਦਾ ਜੀ। ਅੱਜ ਹੀ ਮੈਂ ਤੁਹਾਡੇ ਆਉਣ 'ਤੇ ਪਹਿਲੇ ਨਾਕਾ ਲਾ ਕੇ ਖੜ੍ਹਾ ਜੀ।
ਨਹੀਂ, ਪਰ ਉਹ ਕਲੋਨੀ ਵਾਲੇ ਕਹਿੰਦੇ ਕਿ ਸਾਡੇ ਨਾਲ ਲੁੱਟਾਂ ਹੋਈਆਂ, ਚੋਰੀਆਂ ਹੋਈਆਂ।
ਕਲੋਨੀ 'ਚ ਤਾਂ ਕੋਈ ਹੋਈ ਨਹੀਂ, ਨਾ ਮੈਨੂੰ ਇਹੋ ਜਿਹੀ ਕੋਈ ਅ, ਆਪਣੇ ਕੰਪਲੇਂਟ ਆਈ ਆ ਵੀ ਸਾਡੇ ਘਰ ਕੋਈ ਪੈ ਗਿਆ ਜਾਂ ਸਾਡੇ ਗੇਟ ਅੱਗੇ ਆ ਗਿਆ ਕੋਈ ਜੀ। ਇਹੋ ਜਿਹੀ ਗੱਲਬਾਤ ਕੋਈ ਮੈਨੂੰ ਸਾਹਮਣੇ ਆਈ ਨਹੀਂ ਜੀ।
ਸਰ, ਉਹ ਕਹਿੰਦੇ ਪੁਲਿਸ ਨੂੰ ਬਾਰ-ਬਾਰ ਕੰਪਲੇਂਟ ਦਿੱਤੀ, ਪਰ ਪੁਲਿਸ ਵੱਲੋਂ ਕੋਈ ਐਕਸ਼ਨ ਲਿੱਤਾ ਗਿਆ?
ਇਹ ਜੀ ਇਹੀ ਕਹਿੰਦੇ ਆ ਵੀ ਚੌਵੀ ਘੰਟੇ ਇੱਥੇ ਨਾਕਾ ਲਾ ਛੱਡੋ, ਚੌਵੀ ਘੰਟੇ ਪੈਟਰੋਲਿੰਗ ਕਰੀ ਜਾਵੇ ਜੀ। ਆਪਾਂ ਹੁਣ ਮੈਂ ਬਾ- ਚਾਰ ਪੰਜ ਏਰੀਆ ਉਹ ਵੀ ਦੇਖਣੇ ਆ, ਫਿਰ ਇੱਧਰ ਆਉਣਾ, ਹੁਣ ਦਸ ਵਜੇ ਤੱਕ ਇੱਥੇ ਨਾਕਾ ਲਾ ਕੇ।
ਤੇ ਕੱਲ ਵੀ ਕਹਿੰਦੇ ਕਿ ਇੱਕ ਨੂੰ ਚਾਕੂ ਮਾਰ ਗਏ ਇੱਥੇ।
ਹੂੰ। ਨਹੀਂ, ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਚਾਕੂ ਦੀ ਜੀ।
ਸਰ, ਉਹਦੇ 'ਚ ਉਹਨਾਂ ਨੇ ਕਿਹਾ ਵੀ ਕੰਪਲੇਂਟ ਕਰਨ ਗਏ, ਉਹ ਉਹਨਾਂ ਨੇ ਕੰਪਲੇਂਟ ਨਹੀਂ ਲਿੱਤੀ। ਉਹ ਕਹਿੰਦੇ ਅਸੀਂ ਐਕਸ਼ਨ ਲੈ ਲਾਂਗੇ, ਕੰਪਲੇਂਟ ਕਰਨ ਦੀ ਲੋੜ ਨਹੀਂ ਗੀ।
ਨਹੀਂ ਜੀ, ਸਾਨੂੰ ਦੱਸਣਾ ਆ ਕੇ ਕਿਹੜਾ ਬੰਦਾ ਜਾਂ ਮੈਨੂੰ ਦੱਸ ਦੇਣ ਮੈਨੂੰ ਆ ਕੇ ਵੀ ਕੰਪਲੇਂਟ ਕਿੰਨੇ ਨਹੀਂ ਲਈ ਜਾਂ
ਅੱਛਾ, ਇੱਕ ਵੀਡੀਓ ਵੀ ਉਹਨਾਂ ਵੱਲੋਂ ਵਿਖਾਈ ਗਈ, ਬੰਦੇ ਦੇ ਬਾਂਹ ਦੇ ਉੱਤੇ ਔਰ ਹਥਿਆਰ ਨਾਲ ਵਾਰ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਲੁੱਟ ਹੋਈ ਆ।
ਨਾ ਮੇਰੇ ਕੋਲ ਕੋਈ ਕੰਪਲੇਂਟ ਨਾਕੇ ਤੇ ਆਈ ਆ, ਨਾ ਮੇਰੇ ਥਾਣੇ ਗਿਆ, ਨਾ ਕਿ ਆਈ ਉਹਨੂੰ ਕੰਪਲੇਂਟ ਦਿੱਤੀ ਜੀ।
ਫਿਰ ਵੀ ਜੇ ਜਾਂਚ ਕੀਤੀ ਜਾਏ, ਕਾਰਵਾਈ ਕੀਤੀ ਜਾਏਗੀ ਬੰਦੇ ਫੜੇ ਫਿਰ।
ਹਾਂਜੀ, ਕਾਰਵਾਈ ਕੀਤੀ ਜੀ, ਕਰਾਂਗੇ ਉਹਨਾਂ ਦੇ ਬਰਖਲਾਫ ਕਾਨੂੰਨੀ ਕਾਰਵਾਈ ਕਰਾਂਗੇ।